ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਆਏ ਸੀਗੇ ਬਾਜ਼ਾਰ ਵੱਲ ਤੇ ਸੋਚਿਆ ਚਲੋ ਬਨਾਸਰ ਬਾਗ ਚੱਲ ਕੇ ਆਉਂਦੇ ਹਾਂ ਹਨਾ, ਕਿਉਂਕਿ ਬਹੁਤ ਫੇਮਸ ਪਲੇਸ ਆ ਇਹ ਸੰਗਰੂਰ ਜ਼ਿਲ੍ਹੇ ਦਾ ਤੇ ਕਾਫੀ ਮਤਲਬ ਪਹਿਲਾਂ ਬਹੁਤ ਆਵਾਜਾਈ ਹੁੰਦੀ ਸੀਗੀ, ਹੁਣ ਤਾਂ ਥੋੜ੍ਹਾ ਜਿਹਾ ਘੱਟ ਗਿਆ ਇਹ। ਜਿਵੇਂ ਇਹ ਵਾਲਾ ਦੇਖ ਸਕਦੇ ਹੋ ਤੁਸੀਂ, ਇਹ ਫਾਊਂਟੇਨ ਇਹ ਤਕਰੀਬਨ ਬੰਦ ਹੀ ਪਿਆ ਗਾ ਹਨਾ, ਬਹੁਤ ਬਹੁਤ ਮਤਲਬ ਪੁਰਾਣਾ ਹੋ ਚੁੱਕਿਆ ਇਹ ਸਾਰਾ, ਪਰ ਕਿਸੇ ਨੂੰ ਐ ਨਹੀਂ ਹੈਗਾ ਵੀ ਇਹਦੀ ਮੁਰੰਮਤ ਵਗੈਰਾ ਕਰਾ ਦਈਏ ਹਨਾ, ਵੀ ਇੰਨੀ ਪੁਰਾਣੀ ਚੀਜ਼ ਆ ਹਨਾ। ਬਨਾਸਰ ਬਾਗ ਇੰਨਾ ਸੋਹਣਾ ਇਲਾਕਾ ਹੁੰਦਾ ਸੀਗਾ, ਦਰਖਤ ਹੀ ਦਰਖਤ ਦਿਖਣਗੇ ਤੁਹਾਨੂੰ ਆਲੇ ਦੁਆਲੇ ਸਾਰੇ ਤੇ ਬਹੁਤ ਵਧੀਆ ਲੱਗਦਾ ਗਾ। ਤੇ ਪਰ ਪਹਿਲਾਂ ਵਾਂਗੂ ਨਾ ਕਿਸੇ ਨੇ ਹੁਣ ਇਹਦੀ ਕੇਅਰ ਵਗੈਰਾ ਕੁਛ ਵੀ ਨਹੀਂ ਹੈਗੀ। ਆਲੇ ਦੁਆਲੇ ਦੇਖ ਸਕਦੇ ਹੋ ਪੂਰੀ ਗੰਦਗੀ ਫੈਲੀ ਹੋਈ ਸੀਗੀ ਹਨਾ, ਤੇ ਨਾ ਕੋਈ ਸਫਾਈ ਦਾ ਪ੍ਰਬੰਧ ਸੀ ਨਾ ਕੋਈ ਹੋਰ ਹਨਾ। ਇਹ ਗੇਟ ਤਾਂ ਬੰਦ ਹੀ ਰਹਿੰਦਾ ਤਕਰੀਬਨ, ਜਦੋਂ ਵੀ ਆਉਂਦੇ ਹਾਂ ਹਮੇਸ਼ਾ ਬੰਦ ਹੀ ਰਹਿੰਦਾ ਇਹ, ਲੋਕ ਹੀ ਲੱਗਿਆ ਰਹਿੰਦਾ। ਮੈਂ ਤਾਂ ਕਦੇ ਇਹਦੇ ਅੱਗੇ ਜਾ ਕੇ ਵੀ ਨਹੀਂ ਦੇਖਿਆ ਵੀ ਹੈ ਕੀ ਹੈਗਾ ਹਨਾ। ਤੇ ਪਰ ਇਮਾਰਤ ਬਹੁਤ ਸੋਹਣੀ ਬਣੀ ਹੋਈ ਆ, ਸਾਰਾ ਬਣਿਆ ਬਹੁਤ ਸੋਹਣਾ ਹੋਇਆ, ਪਰ ਸਾਂਭਿਆ ਨਹੀਂ ਗਿਆ। ਖੁਸ਼ੀ ਬਹੁਤ ਖੁਸ਼ ਸੀਗੀ, ਇਹ ਦੋ ਤਿੰਨ ਵਾਰ ਆ ਚੁੱਕੀ ਹੈ ਇੱਥੇ। ਤੇ ਕਿਉਂਕਿ ਹੁਣ ਬਰਸਾਤ ਦਾ ਮੌਸਮ ਸੀਗਾ, ਇਸ ਕਰਕੇ ਵੀ ਚਲੋ ਮੌਸਮ ਵੀ ਠੰਡਾ ਸੀਗਾ ਹਨਾ, ਤੇ ਮੈਂ ਸੋਚਿਆ ਵੀ ਚਲੋ ਜਾਂਦੇ ਜਾਂਦੇ ਗੇੜਾ ਕੱਢ ਕੇ ਚੱਲਦੇ ਆਂਗੇ ਹਨਾ। ਫਿਰ ਮੈਂ ਮੰਮੀ ਨੂੰ ਪੁੱਛਿਆ ਸੀਗਾ ਕਿ ਮੰਮੀ ਵੀ ਇੱਥੇ ਤੀਆਂ ਵਗੈਰਾ ਲੱਗਦੀਆਂ ਹੁੰਦੀਆਂ ਸੀਗੀਆਂ ਪਹਿਲਾਂ, ਵੀ ਮੈਨੂੰ ਉਹ ਪਲੇਸ ਦਿਖਾ ਹਨਾ, ਕਿਉਂਕਿ ਮੈਂ ਤਾਂ ਕਦੇ ਆਈ ਨਹੀਂ ਸੀ ਇੱਥੇ। ਫਿਰ ਮੰਮੀ ਨੇ ਦੱਸਿਆ, ਕਹਿੰਦੀ ਵੀ ਇਹ ਜਿੰਨਾ ਵੀ ਇਹ ਥੋ- ਤੁਹਾਨੂੰ ਏਰੀਆ ਦਿਖ ਰਿਹਾ ਹੋਊਗਾ ਨਾ ਸਾਰਾ, ਇੱਥੇ ਤੀਆਂ ਲੱਗਦੀਆਂ ਹੁੰਦੀਆਂ ਸੀ। ਤੇ ਹੁਣ ਦੇਖ ਲਓ ਕਿੰਨਾ ਉਜਾੜ ਬਣਿਆ ਪਿਆ ਹਨਾ, ਘਾਹ ਹੀ ਘਾਹ ਹੋਇਆ ਪਿਆ ਸੀਗਾ, ਕੱਖ ਇੰਨੇ ਵੱਡੇ ਵੱਡੇ ਹੋਏ ਪਏ ਸੀਗੇ, ਕੋਈ ਸਫਾਈ ਨਹੀਂ ਸੀਗੀ, ਕੋਈ ਕੁਛ ਨਹੀਂ ਸੀਗਾ। ਮੈਨੂੰ ਤਾਂ ਇਹ ਸੀ ਹੋ ਸਕਦਾ ਮੈਂ ਕਿਹਾ ਤੀਆਂ ਵੀ ਲੱਗਦੀਆਂ ਹੁਣ, ਪਰ ਪਹਿਲਾਂ ਵਰਗਾ ਮਾਹੌਲ ਨਹੀਂ ਸੀਗਾ। ਮੰਮੀ ਕਹਿੰਦੀ ਇਸ ਤਰ੍ਹਾਂ ਨਹਾ ਧੋ ਕੇ ਕੰਮ ਨਿਬੇੜ ਕੇ ਟਾਈਮ ਨਾਲ ਵਿਹਲੀਆਂ ਹੋ ਕੇ ਆ ਜਾਂਦੀਆਂ ਸੀਗੀਆਂ, ਪੰਜ ਛੇ ਦਿਨ ਵਧੀਆ ਇੰਜੋਏ ਕਰਦੇ ਤੀਆਂ ਦੇ ਮੌਸਮ ਦੇ ਵਿੱਚ ਹਨਾ, ਸਾਉਣ ਦੇ ਮੌਸਮ ਦੇ ਵਿੱਚ। ਪਰ ਹੁਣ ਬਹੁਤ ਜ਼ਿਆਦਾ ਚੇਂਜ ਸੀਗਾ ਹਨਾ। ਤੀਆਂ ਤਾਂ ਕੀ, ਇੱਥੇ ਤਾਂ ਆਲੇ ਦੁਆਲੇ ਲੋਕ ਵੀ ਨਹੀਂ ਦਿਖ ਰਹੇ ਸੀਗੇ ਪ੍ਰੋਪਰ ਹਨਾ, ਵੀ ਕੋਈ ਆਲੇ ਦੁਆਲੇ ਹੋਰ ਵਧੀਆ ਲੋਕ ਲੋਕ ਫਿਰਦੇ ਹੋਣਗੇ। ਤੇ ਮੰਮੀ ਕਹਿੰਦੀ ਵੀ ਹੁਣ ਤਾਂ ਕੁਛ ਨਹੀਂ ਹੈਗਾ, ਕੱਖ ਨਹੀਂ ਹੈਗਾ ਇੱਥੇ ਤਾਂ ਹੁਣ ਹੈ। ਕੱਖ ਤਾਂ ਹੈਗੇ ਨੇ ਪਰ ਲੋਕ ਨਹੀਂ ਹੈਗੇ, ਕੱਖ ਤਾਂ ਬਥੇਰੇ ਮਿਲ ਜਾਣਗੇ ਤੁਹਾਨੂੰ ਆਲੇ ਦੁਆਲੇ। ਮਤਲਬ ਘਾਹ ਫੂਸ ਹੀ ਹੋਇਆ ਪਿਆ ਸੀਗਾ ਹਨਾ, ਕੋਈ ਸਾਫ਼ ਸਾਫ਼ ਸਫਾਈ ਦਾ ਪ੍ਰਬੰਧ ਨਹੀਂ ਸੀਗਾ, ਕੋਈ ਇਹਦੀ ਕੇਅਰ ਨਹੀਂ ਹੈਗੀ ਹਨਾ, ਕੋਈ ਕੁਛ ਨਹੀਂ ਹੈਗਾ। ਮੈਨੂੰ ਲੱਗਦਾ ਪਤਾ ਨਹੀਂ ਇਹ ਕਿਸੇ ਦੇ ਅੰਡਰ ਤਾਂ ਹੋਣਾ ਨਾ ਬਨਾਸਰ ਬਾਗ, ਜਾਂ ਇਹ ਸੀ ਐਮ ਸਿਟੀ ਆ ਇਹ। ਤੇ ਸੀ ਐਮ ਸਿਟੀ ਦੇ ਵਿੱਚ ਜਿਹੜੀਆਂ ਪੁਰਾਣੀਆਂ ਆਪਣੀਆਂ ਇਮਾਰਤਾਂ ਨੇ ਉਹਨਾਂ ਦਾ ਇਹ ਹਾਲ ਹੋ ਰਿਹਾ, ਬਿਲਕੁਲ ਹੀ ਖੰਡਰ ਬਣੇ ਪਏ ਨੇ ਸਾਰੇ ਹਨਾ। ਤੇ ਆਲੇ ਦੁਆਲੇ ਤੁਸੀਂ ਦੇਖ ਲਓ, ਜਗ੍ਹਾ ਬਹੁਤ ਸੋਹਣੀ ਆ, ਕੋਈ ਸ਼ੱਕ ਨਹੀਂ ਕਿ ਜਗ੍ਹਾ ਨਹੀਂ ਸੋਹਣੀ, ਜਗ੍ਹਾ ਬਹੁਤ ਸੋਹਣੀ ਆ ਹਨਾ। ਤੇ ਪੂਰਾ ਠੰਡਾ ਠੰਡਾ ਇਲਾਕਾ ਲੱਗ ਰਿਹਾ ਸੀ ਕਿਉਂਕਿ ਦਰਖਤਾਂ ਕਰਕੇ ਬਹੁਤ ਵਧੀਆ ਵਾਤਾਵਰਨ ਲੱਗ ਰਿਹਾ ਸੀਗਾ, ਪਰ ਕੇਅਰ ਨਹੀਂ ਹੈਗੀ। ਹੁਣ ਕੀ ਆ, B S N L park ਇਸ ਤੋਂ ਜ਼ਿਆਦਾ ਵਧੀਆ ਲੱਗਦਾ ਹੈਗਾ, ਉੱਥੇ ਬੱਚੇ ਵਗੈਰਾ ਬਹੁਤ ਜਾਂਦੇ ਨੇ ਹਨਾ ਝੂਟੇ ਵਗੈਰਾ ਲੈਣ। ਇੱਥੇ ਤਾਂ ਫਿਰ ਅਸੀਂ ਇੱਧਰ ਅੱਗੇ ਜਾ ਰਹੇ ਸੀਗੇ, ਸਟੇਡੀਅਮ ਵੀ ਆ ਅੱਗੇ, ਤੇ ਫਿਰ ਖੁਸ਼ੀ ਨੂੰ ਆਏ ਹੋ ਗਿਆ ਵੀ ਚਲੋ ਮੈਂ ਆਈ ਤਾਂ ਹੈਗੀ ਆ, ਵੀ ਮੈਨੂੰ ਝੂਲੇ ਵਗੈਰਾ ਦਿਲਾ ਕੇ ਲੈ ਕੇ ਆਓ, ਕਿਉਂਕਿ ਇਹ ਪਹਿਲਾਂ ਵੀ ਆਉਂਦੀ ਰਹਿੰਦੀ ਆ, ਇੱਕ ਦੋ ਵਾਰ ਆ ਕੇ ਗਈ ਆ ਪਹਿਲਾਂ, ਇੱਥੇ ਝੂਟੇ ਵਗੈਰਾ ਲਏ ਸੀਗੇ ਇੱਥੇ ਖੁਸ਼ੀ ਨੇ ਪਹਿਲਾਂ ਵੀ। ਤੇ ਮੈਂ ਕਿਹਾ ਚਲੋ ਆਪਾਂ ਚੱਲ ਕੇ ਦੇਖਦੇ ਹਾਂ ਵੀ ਉੱਥੇ ਕੀ ਮਾਹੌਲ ਆ ਹਨਾ, ਝੂਲੇ ਵਗੈਰਾ ਹੈਗੇ ਵੀ ਨੇ ਜਾਂ ਕੀ ਆ ਹਨਾ। ਤੇ ਸਾਹਮਣੇ ਬੱਚਿਆਂ ਨੂੰ ਨਾ ਟ੍ਰੇਨਿੰਗ ਦਿੱਤੀ ਜਾ ਰਹੀ ਸੀਗੀ ਜੂਡੋ ਕਰਾਟੇ ਹਨਾ, ਸੈਲਫ ਡਿਫੈਂਸ ਦੀ ਟ੍ਰੇਨਿੰਗ ਬਹੁਤ ਜ਼ਰੂਰੀ ਵੀ ਆ ਹਨਾ ਬੱਚਿਆਂ ਲਈ, ਖਾਸ ਕਰਕੇ ਕੁੜੀਆਂ ਲਈ ਹਨਾ। ਮੈਨੂੰ ਵੀ ਐਂ ਸੀ ਵੀ ਮੈਂ ਖੁਸ਼ੀ ਨੂੰ ਇਹੋ ਜਿਹੀ ਕਿਤੇ ਲਗਾਉਂਗੀ। ਤੇ ਝੂਲੇ ਵਗੈਰਾ ਬਹੁਤ ਸੋਹਣੇ ਸੋਹਣੇ ਸੀ, ਪਰ ਸੇਮ ਉਹੀ ਹਾਲ ਹਨਾ ਵੀ ਸਫਾਈ ਦਾ ਕੋਈ ਉਹ ਨਹੀਂ ਸੀਗਾ।
ਆਲੇ ਦੁਆਲੇ ਘਾਹ ਹੀ ਘਾਹ ਹੋਇਆ ਪਿਆ ਸੀ ਪੂਰਾ। ਜਿਵੇਂ ਸਾਉਣ ਦੇ ਮਹੀਨੇ 'ਚ ਦੇ ਵਿੱਚ ਤਾਂ ਥੋੜ੍ਹਾ ਡਰ ਵੀ ਹੁੰਦਾ, ਰਿਸਕੀ ਵੀ ਹੁੰਦਾ ਨਾ, ਸਾਫ਼ ਸਫਾਈ ਜ਼ਰੂਰੀ ਹੁੰਦੀ ਹੈਗੀ। ਫਿਰ ਖੁਸ਼ੀ ਨੇ ਅਤੇ ਦਾਦੀ ਨੇ ਲਏ ਝੂਟੇ। ਤਕਰੀਬਨ ਇਹਨਾਂ ਦੇ ਅੱਧੇ ਝੂਲੇ ਵਰਕਿੰਗ ਸੀਗੇ, ਅੱਧੇ ਤਾਂ ਟੁੱਟੇ ਹੀ ਪਏ ਸੀਗੇ, ਹੈ ਨਾ। ਖੁਸ਼ੀ ਨੂੰ ਡਰ ਵੀ ਲੱਗ ਰਿਹਾ ਸੀ ਇਹਦੇ 'ਤੇ। ਬਹੁਤ ਇਹ ਇਹੀ ਹੈ ਇੱਕ ਜਿਹੜਾ ਕਾਮਯਾਬ ਆ, ਇਹ ਕੰਫਰਟੇਬਲ ਵੀ ਬਹੁਤ ਆ, ਹੈ ਨਾ, ਕੋਈ ਵੀ ਬਹਿ ਸਕਦਾ ਇਹਦੇ 'ਤੇ। ਅਤੇ ਚਿੱਕੜ ਹੋਇਆ ਪਿਆ ਸੀਗਾ ਆਲੇ ਦੁਆਲੇ, ਇਸ ਕਰਕੇ ਥੋੜ੍ਹਾ ਜਿਹਾ ਡਰ ਵੀ ਲੱਗਦਾ ਸੀ ਕਿਤੇ ਫਿਸਲ ਕੇ ਨਾ ਡਿੱਗ ਜਾਈਏ। ਅਤੇ ਮਤਲਬ ਇਹ ਆ ਕਿ ਅਗਰ ਆਪਾਂ ਇਹ ਚੀਜ਼ਾਂ ਨੂੰ ਸਾਂਭਾਂਗੇ ਨਾ, ਮਤਲਬ ਕੇਅਰ ਤਾਂ ਜ਼ਰੂਰੀ ਆ, ਹੈ ਨਾ, ਕਿਉਂਕਿ ਇਹ ਜ਼ਿਆਦਾ ਟਾਈਮ ਨਹੀਂ ਹੈਗਾ ਫਿਰ ਇਸ ਹਿਸਾਬ ਨਾਲ, ਜਿਸ ਹਿਸਾਬ ਦੇ ਹੁਣ ਹਾਲਾਤ ਬਣ ਰਹੇ ਨੇ, ਹੈ ਨਾ। ਅਤੇ ਉਹ ਦੇਖੋ ਸਾਹਮਣੇ, ਮੈਂ ਉਹ 'ਤੇ ਵੀਡੀਓ ਤਾਂ ਬਣਾ ਰਹੀ ਸੀ ਕਿ ਬਹੁਤ ਡਾਂਟ ਰਿਹਾ ਸੀ ਉਹ ਟੀਚਰ, ਬੱਚਿਆਂ ਨੂੰ ਸਿਖਾ ਰਿਹਾ ਸੀ ਪ੍ਰੋਪਰਲੀ, ਹੈ ਨਾ, ਵੀ ਕਿਵੇਂ ਕਿਵੇਂ ਕਰਨਾ। ਅਤੇ ਆਲੇ ਦੁਆਲੇ ਦੇਖੋ, ਮੌਸਮ ਬਹੁਤ ਸੋਹਣਾ ਲੱਗ ਰਿਹਾ ਸੀ। ਜੇ ਕਿਤੇ ਆ ਪਾਰਕ ਦੀ ਪ੍ਰੋਪਰ ਕਟਿੰਗ ਹੋਈ ਹੋਵੇ ਨਾ, ਕਿੰਨਾ ਮਨ ਲੱਗੇ ਇੱਥੇ ਨਾ, ਜੀਅ ਲੱਗੇ। ਹੁਣ ਤਾਂ ਸਾਨੂੰ ਕਾਹਲੀ ਹੋ ਰਹੀ ਸੀ ਕਿਉਂਕਿ ਮੱਛਰ ਬਹੁਤ ਜ਼ਿਆਦਾ ਸੀਗਾ, ਮੱਛਰ ਮੱਖੀ, ਹੈ ਨਾ। ਅਤੇ ਦੇਖੋ ਆਲੇ ਦੁਆਲੇ ਦੇਖ ਸਕਦੇ ਹੋ, ਕਚਰਾ ਹੀ ਕਚਰਾ ਫੈਲਿਆ ਹੋਇਆ ਸੀਗਾ, ਹੈ ਨਾ। ਕੋਈ ਸਫਾਈ ਦਾ ਪ੍ਰਬੰਧ ਨਹੀਂ, ਕੋਈ ਕੁਛ ਨਹੀਂ ਹੈਗਾ, ਹੈ ਨਾ। ਅਤੇ ਫਿਰ ਮੈਂ ਵੀ ਸੋਚਿਆ ਵੀ ਚਲੋ ਮੈਂ ਵੀ ਝੂਟੇ ਲੈ ਲਾਂ, ਅੱਜ ਆਈ ਤਾਂ ਹੈਗੀ ਆ, ਹੈ ਨਾ। ਫਿਰ ਕਿਉਂਕਿ ਬਨਾਸਰ ਬਾਗ ਵੱਲ ਤਾਂ ਹੁਣ ਗੇੜਾ ਹੀ ਨਹੀਂ ਲੱਗਦਾ, ਹੈ ਨਾ। ਪਹਿਲਾਂ ਤਾਂ ਆਊ ਜਾਂਦੇ ਸੀਗੇ, ਹੁਣ ਨਹੀਂ, ਕਿਉਂਕਿ ਹੁਣ ਆਉਣ ਦਾ ਆਉਣ ਵਾਲਾ ਨਾ ਰਿਹਾ ਨਹੀਂ ਹੈਗਾ, ਪਹਿਲਾਂ ਵਰਗਾ ਮਾਹੌਲ ਨਹੀਂ ਰਿਹਾ ਇੱਥੇ। ਅਤੇ ਮੈਂ ਬਹੁਤ ਸੁਣਦੀ ਹੁੰਦੀ ਸੀ ਕਿ ਬਨਾਸਰ ਬਾਗ ਦੀਆਂ ਤੀਆਂ ਬਹੁਤ ਫੇਮਸ ਨੇ, ਬਨਾਸਰ ਬਾਗ 'ਚ ਐਂ ਆ ਐਂ ਆ, ਹੈ ਨਾ। ਅਤੇ ਪਰ ਹੁਣ ਕੁਛ ਵੀ ਨਹੀਂ ਹੈਗਾ, ਹੈ ਨਾ। ਤੀਆਂ ਤਾਂ ਦੂਰ ਦੂਰ ਤੱਕ ਕਿਤੇ ਨਹੀਂ ਦਿਖੀਆਂ। ਫਿਰ ਅਸੀਂ ਵਾਪਸ ਚਲੇ ਗਏ ਵੀ ਚਲੋ ਜੀ ਹੁਣ ਬਹੁਤ ਘੁੰਮ ਫਿਰ ਲਏ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਰਹੀ ਸੀ। ਮੌਸਮ ਠੰਡਾ ਸੀ ਪਰ ਬਾਰਿਸ਼ ਦੇ ਬਾਅਦ ਨਾ ਹੁੰਮਸ ਹੋ ਜਾਂਦੀ ਆ, ਹੈ ਨਾ, ਇੱਕ ਤਰ੍ਹਾਂ ਦੀ। ਅਤੇ ਉਹ ਇਸ ਏਰੀਏ ਦੇ ਵਿੱਚ ਥੋੜ੍ਹੀ ਜ਼ਿਆਦਾ ਲੱਗ ਰਹੀ ਸੀਗੀ, ਹੈ ਨਾ, ਅਤੇ ਦਰੱਖਤਾਂ ਕਰਕੇ ਥੋੜ੍ਹਾ ਜਿਹਾ ਉਹ ਲੱਗ ਰਿਹਾ ਸੀਗਾ। ਅਤੇ ਫਿਰ ਅਸੀਂ ਵਾਪਸ ਚੱਲੇ ਅਤੇ ਆਏਂ ਆ ਵੀ ਐਕਸਰਸਾਈਜ਼ ਕਰਨ ਲਈ, ਵੋਕ ਕਰਨ ਲਈ, ਇਹ ਚੀਜ਼ਾਂ ਲਈ ਰਹਿ ਗਿਆ ਬਨਾਸਰ ਬਾਗ। ਹੁਣ ਬਨਾਸਰ ਬਾਗ ਜਿਵੇਂ ਪਹਿਲਾਂ ਸੀਗਾ ਕਿ ਘੁੰਮਣ ਫਿਰਨ ਦੀ ਪਲੇਸ ਰਹਿ ਗਈ, ਜਾਂ ਫਿਰ ਤੀਆਂ, ਸਾਉਣ ਦੇ ਮਹੀਨੇ ਦੇ ਵਿੱਚ ਤੀਆਂ ਵਗੈਰਾ ਲੱਗਦੀਆਂ, ਜਾਂ ਉਹ ਚੀਜ਼ਾਂ ਉਹ ਚੀਜ਼ਾਂ ਇੱਕ ਪਰਸੈਂਟ ਨਹੀਂ ਸੀ। ਘੁੰਮਣ ਫਿਰਨ ਲਈ ਕੁਛ ਨਹੀਂ ਹੈਗਾ ਇੱਥੇ, ਹੈ ਨਾ, ਹੁਣ ਦੁਬਾਰਾ। ਅਤੇ ਬਸ ਇਹ ਐਕਸਰਸਾਈਜ਼ ਲਈ ਅਤੇ ਵੋਕ ਲਈ ਹੀ ਰਹਿ ਗਿਆ, ਹੈ ਨਾ, ਹੋਰ ਕੁਛ ਵੀ ਨਹੀਂ ਹੈਗਾ ਬਨਾਸਰ ਬਾਗ 'ਚ। ਮੈਨੂੰ ਤਾਂ ਇਹ ਸੀ ਲੈ ਪੀਂਘਾਂ, ਇੰਨੇ ਪੁਰਾਣੇ ਪੁਰਾਣੇ ਦਰੱਖਤ ਨੇ ਗਏ ਹੈ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਟੋਲੇ ਬਣਾ ਕੇ। ਆਹ ਦੇਖੋ ਕਿੰਨਾ ਸੋਹਣਾ ਦਰੱਖਤ ਆ, ਅੰਬ ਦਾ ਦਰੱਖਤ ਆ ਇਹ। ਬਹੁਤ ਹੋਰ ਵੀ ਇਹੋ ਜਿਹੇ ਸੁੱਕੇ ਸੁੱਕੇ ਬਹੁਤ ਪੁਰਾਣੇ ਦਰੱਖਤ ਲੱਗੇ ਹੋਏ ਨੇਗੇ, ਜਿਵੇਂ ਪਿੱਪਲ ਹੋ ਗਿਆ, ਬੋਹੜ ਹੋ ਗਿਆ, ਅੰਬ ਦੇ ਬੂਟੇ ਹੋ ਗਏ, ਹੈ ਨਾ, ਕਾਫੀ ਤਰ੍ਹਾਂ ਦੇ ਬੂਟੇ ਲੱਗੇ ਹੋਏ ਸੀਗੇ ਅਤੇ ਬੂਟੇ ਵਧੀਆ ਲੱਗ ਰਹੇ ਸੀ ਆਲੇ ਦੁਆਲੇ, ਹੈ ਨਾ। ਇਹ ਚੀਜ਼ ਬਹੁਤ ਵਧੀਆ ਲੱਗ ਰਹੀ ਸੀ। ਪਰ ਮੈਂ ਫਿਰ ਉਹੀ ਗੱਲ ਕਹਿੰਦੀ ਹਾਂ, ਦੇਖੋ ਤੁਸੀਂ ਆਲੇ ਦੁਆਲੇ ਦੇਖੋ, ਹੁਣ ਇਹਦਾ ਹਾਲ ਦੇਖੋ ਕੀ ਬਣਿਆ ਪਿਆ ਵਿਚਾਰੇ ਦਾ। ਫੁੱਲ ਬਹੁਤ ਸੋਹਣੇ ਲੱਗੇ ਸੀ, ਇਹਦਾ ਮੈਨੂੰ ਨਾਮ ਨਹੀਂ ਪਤਾ, ਜੇ ਕਿਸੇ ਨੂੰ ਪਤਾ ਤਾਂ ਮੈਨੂੰ ਦੱਸਿਓ, ਹੈ ਨਾ। ਅਤੇ ਇਹ ਵੀ ਮੈਂ ਜਿਹੜੇ ਮੈਨੂੰ ਸੋਹਣੇ ਲੱਗ ਰਹੇ ਸੀ ਫਲਾਵਰ, ਮੈਂ ਉਹਨਾਂ 'ਤੇ ਹੀ ਕੈਮਰਾ ਮਾਰਿਆ ਸੀਗਾ, ਕਿਉਂਕਿ ਮੈਨੂੰ ਨਾ ਯਾਦ ਰਹਿ ਜੂਗਾ, ਫਿਰ ਕਦੇ ਲਿਆਉਣੇ ਪੈ ਜਾਂਦੇ ਨੇ ਨਾ ਇਹੋ ਜਿਹੇ ਬੂਟੇ ਵੀ। ਬਹੁਤ ਸੋਹਣੇ ਲੱਗ ਰਹੇ ਸੀ ਇਹ। ਫਿਰ ਅਸੀਂ ਸੋਚਿਆ ਵੀ ਚਲੋ ਜੀ ਹੁਣ ਤਾਂ ਘਰੇ ਜਾਣ ਦਾ ਹੀ ਫਾਇਦਾ ਗਾ, ਹੈ ਨਾ, ਵੀ ਘਰ ਨੂੰ ਚੱਲਦੇ ਆ, ਕਿਉਂਕਿ ਮੰਮੀ ਤੋਂ ਵੀ ਜ਼ਿਆਦਾ ਤੁਰਿਆ ਫਿਰਿਆ ਨਹੀਂ ਜਾਂਦਾ ਗਾ। ਅਤੇ ਅੱਜ ਬਹਾਨੇ ਜਿਹੇ ਨਾਲ ਇਕੱਠੇ ਹੋਏ ਸੀ, ਫਿਰ ਅਸੀਂ ਲੰਘੇ ਇੱਧਰ ਨੂੰ, ਹੈ ਨਾ, ਕੰਮ ਬਾਜ਼ਾਰ ਆਏ ਸੀਗੇ। ਅਤੇ ਫਿਰ ਚਲੋ ਜਾਂਦੇ ਜਾਂਦੇ ਗੇੜਾ ਗੂੜਾ ਮਾਰ ਕੇ ਹੁਣ ਆਪਾਂ ਚੱਲਾਂਗੇ ਘਰ ਨੂੰ ਵਾਪਸ। ਅਤੇ ਮਤਲਬ ਇਹ ਕਹਿ ਸਕਦੇ ਹਾਂ ਵੀ ਬਨਾਸਰ ਬਾਗ 'ਚ ਆਓ, ਸ਼ਾਂਤੀ ਵਾਲਾ ਮਾਹੌਲ ਚਾਹੀਦਾ ਤਾਂ ਆਓ, ਰੈਸਟ ਕਰੋ, ਪੀਸ ਆਫ ਮਾਈਂਡ ਹੈ ਨਾ, ਵਧੀਆ ਠੰਡਾ ਸ਼ਾਂਤ ਜਿਹਾ ਮਾਹੌਲ ਮਿਲੂਗਾ, ਪਰ ਹੋਰ ਕੁਛ ਵੀ ਨਹੀਂ ਰਿਹਾ ਇੱਥੇ। ਖੁਸ਼ੀ ਨੂੰ ਵੀ ਬਹੁਤ ਚਾਅ ਰਹਿੰਦਾ ਸੀਗਾ ਕਿ ਮੈਨੂੰ ਲੈ ਕੇ ਚੱਲੋ ਜੀ, ਬਨਾਸਰ ਬਾਗ ਜਾਣਾ, ਬਨਾਸਰ ਬਾਗ ਜਾਣਾ, ਕਿਉਂਕਿ ਮੈਂ ਇਹਨੂੰ ਅਸਲ ਵਿੱਚ ਰੀਸ ਲਾਤੀ ਸੀਗੀ। ਮੈਂ ਕਿਹਾ ਉੱਥੇ ਤੀਆਂ ਮਨਾਈ ਜਾਂਦੀਆਂ ਨੇ, ਉੱਥੇ ਆਹ ਕੁਛ ਹੁੰਦਾ ਨਾ, ਅਤੇ ਜਦੋਂ ਆ ਕੇ ਦੇਖਿਆ ਇਹਨੇ, ਫਿਰ ਇਹਨੂੰ ਕਾਹਲੀ ਹੋ ਗਈ ਕਿ ਚੱਲੀਏ ਆਪਾਂ, ਚੱਲੀਏ ਆਪਾਂ, ਫਿਰ ਬਾਰ ਬਾਰ ਮੈਨੂੰ ਇਹੀ ਕਹੀ ਗਈ। ਅਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਵਾਪਸ, ਖੁਸ਼ੀ ਨੂੰ ਅਤੇ ਮੰਮੀ ਨੂੰ ਘਰ ਨੂੰ ਲੈ ਕੇ ਚੱਲਦੇ ਹਾਂ ਹੁਣ ਆਪਾਂ। ਅਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਡਾ ਬਨਾਸਰ ਬਾਗ ਵਾਲਾ ਛੋਟਾ ਜਿਹਾ ਵਲੋਗ ਵਧੀਆ ਲੱਗਿਆ ਹੋਊਗਾ। ਅਤੇ ਅਸੀਂ ਛੋਟੇ ਛੋਟੇ ਹੋਰ ਵੀ ਨਵੇਂ ਪਲੇਸ 'ਤੇ ਲੈ ਕੇ ਚੱਲਾਂਗੇ ਤੁਹਾਨੂੰ ਸੰਗਰੂਰ ਏਰੀਏ ਦੇ। ਓਕੇ ਜੀ, ਬਾਏ ਬਾਏ, thank you.